ਸਤਿ ਸ਼੍ਰੀ ਅਕਾਲ ਜੀ ਬੀਤੀ ਸ਼ਾਮ ਨੰਗਲ ਸ਼ਹਿਰ ਦੇ ਵਿੱਚ ਇੱਕ ਬੜੀ ਹੀ ਮੰਦਭਾਗੀ ਘਟਨਾ ਹੋਈ ਸਾਡਾ ਭਰਾ ਸਾਡਾ ਹੋਣਹਾਰ ਵੀਰ ਵਿਕਾਸ ਪ੍ਰਭਕਰ ਜੋ ਵਿਸ਼ਵ Hindu ਪਰਿਸ਼ਦ ਦਾ ਗੂਵੀ ਸੀ ਉਸ ਦਾ ਕਤਲ ਕਰ ਦਿੱਤਾ ਗਿਆ ਇਹ ਬੜੀ ਹੀ ਮੰਦਭਾਗੀ ਦੁਖਦਾਈ ਘਟਨਾ ਹੈ ਪਰ ਮੈਂ ਸਭ ਨੂੰ ਇੱਕ ਗੱਲ ਬੜੇ ਹੀ ਦਾਅਵੇ ਨਾਲ ਤੇ ਵਿਸ਼ਵਾਸ ਦਵਾਉਂਦਾ ਹਾਂ ਮੇਰੀ ਕੱਲ ਰਾਤ ਤੋਂ ਡੀਜੀਪੀ ਪੰਜਾਬ ਪੁਲਿਸ ਤੇ ਪੁਲਿਸ ਦੇ ਵੱਖ-ਵੱਖ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਜੋ ਕੋਈ ਵੀ ਦੋਸ਼ੀ ਹਨ ਜੋ ਕੋਈ ਬੇਸਤੇ ਮਾਸਟਰਮਾਈਂਡ ਹਨ ਉਹ ਬਖਸ਼ੇ ਨਹੀਂ ਜਾਣਗੇ ਹੁਣ ਸਿਰਫ ਕੁਝ ਸਮੇਂ ਦੀ ਗੱਲ ਹੈ ਉਹ ਆਪਣਾ ਇੰਜਾਮ ਭੁਗਤਣ ਦੇ ਲਈ ਤਿਆਰ ਹਨ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਹੈ ਇਹ ਸਾਡੇ ਨੰਗਲ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਹੈ ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ ਵਿਕਾਸ ਸਾਡਾ ਭਰਾ ਅਸੀਂ ਸਾਡੇ ਪਾਟੀਆਂ ਵੱਖ ਹੋ ਸਕਦੀਆਂ ਵਿਚਾਰਕ ਮਤਭੇਦ ਹੋ ਸਕਦੇ ਪਰ ਜਦੋਂ ਵੀ ਸਾਡੇ ਸ਼ਹਿਰ ਦੀ ਗੱਲ ਆਵੇ ਅਸੀਂ ਇਕਾਂ ਸਾਡੇ ਸੂਬੇ ਦੀ ਗੱਲ ਆਵੇ ਸਾਡੇ ਦੇਸ਼ ਦੀ ਗੱਲ ਆਵੇ ਅਸੀਂ ਇਕਾਂ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਸਾਡੇ ਸਾਰੇ ਸਾਥੀ ਅਸੀਂ ਵਿਕਾਸ ਦੇ ਪਰਿਵਾਰ ਦੇ ਨਾਲ ਚਟਾਨਾਂ ਵਾਂਗ ਖੜੇ ਹਾਂ ਇਹ ਸਾਡਾ ਆਪਣਾ ਪਰਿਵਾਰ ਹੈ ਸਾਡੀਆਂ ਸਾਂਝਾਂ ਨੇ ਰੇਲਵੇ ਰੋਡ ਦਾ ਸਾਡਾ ਪਰਿਵਾਰ ਹੈ ਇਹ ਜਿੰਨੇ ਵੀ ਸਾਹ ਜਿੰਨੇ ਵੀ ਵਿਸ਼ਵਾਸ ਮਹਾਮਾਰੀ ਨੇ ਬਖਸ਼ੇ ਹੈ ਸਾਰੀ ਉਮਰ ਅਸੀਂ ਇਸ ਪਰਿਵਾਰ ਦੇ ਨਾਲ ਸਾਡਾ ਆਪਣਾ ਪਰਿਵਾਰ ਹੈ ਉਹਨਾਂ ਦੇ ਹਾਲ ਖਰੇ ਹਨ ਕਿ ਉਹਨਾਂ ਨੇ ਪੂਰਨ ਵਿਸ਼ਵਾਸ ਜਵਾਨ ਦਾ ਆਪ ਨੂੰ ਪੂਰਨ ਇਨਸਾਫ ਮਿਲੇਗਾ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਆਪਸੀ ਭਾਈਚਾਰਾ ਤੇ ਅਮਨ ਸ਼ਾਂਤੀ ਨੂੰ برقرار ਰੱਖਣਾ ਹੈ ਕਿਉਂਕਿ ਜੋ ਕੋਈ ਵੀ ਵਿਕਾਸ ਦੇ ਕਾਤਿਲ ਹਨ ਉਹਨਾਂ ਦਾ ਅਸਲ ਮਨਸੂਬਾ ਇਹ ਵੀ ਸੀ ਕਿ ਆਪਸੀ ਭਾਈਚਾਰਾ ਤੇ ਅਮਨ ਸ਼ਾਂਤੀ ਜਿਹੜੀ ਹੈ ਇਸ ਨੂੰ ਭੰਗ ਕੀਤਾ ਜਾ ਸਕੇ ਇਸ ਕਰਕੇ ਆਪਾਂ ਕਾਤਲਾਂ ਦੇ ਜਿਹੜੇ ਮਨਸੂਬੇ ਆ ਕਾਮਯਾਬ ਨਹੀਂ ਹੋਣਦੇ ਸੀ ਆਪਸੀ ਬਾਈਚਾਰਾ ਪ੍ਰਕਰਾਰ ਰੱਖਣਾ ਹੈ ਪੁਲਿਸ ਆਪਣਾ ਕੰਮ ਕਰ ਰਹੀ ਹੈ ਤੇ ਬਹੁਤ ਜਲਦੀ ਜਿਹੜੇ ਦੇਸ਼ੀ ਹੈ ਉਸ ਰਾਖਾ ਵਿੱਚ